ਡੇਰਾ ਬਾਬਾ ਨਾਨਕ 'ਚ ਲਗਾਇਆ ਗਿਆ ਖੁੱਲ੍ਹਾ ਦਰਬਾਰ। ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਅਤੇ ਡੀਸੀ ਗੁਰਦਾਸਪੁਰ ਵਿਸ਼ੇਸ਼ ਸਰੰਗਲ ਸਮੇਤ ਸਮੁੱਚਾ ਸਰਕਾਰੀ ਅਮਲਾ ਫੈਲਾ ਮੌਕੇ ਤੇ ਰਿਹਾ ਮੌਜੂਦ। ਲੋਕਾਂ ਦੀਆਂ ਸੁਣੀਆਂ ਸ਼ਿਕਾਇਤਾਂ, ਮੌਕੇ ਤੇ ਕੀਤਾ ਨਿਪਟਾਰਾ। ਅੱਜ ਡੇਰਾ ਬਾਬਾ ਨਾਨਕ ਵਿਖੇ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਦੀ ਅਗਵਾਈ 'ਚ ਜਨਤਾ ਦਾ ਦਰਬਾਰ ਲਗਾਇਆ ਗਿਆ, ਜਿਸ ਵਿੱਚ ਡਿਪਟੀ ਕਮਿਸ਼ਨਰ ਗੁਰਦਾਸਪੁਰ ਵਿਸ਼ੇਸ਼ ਸਰੰਗਲ ਅਤੇ ਸਮੁੱਚਾ ਸਰਕਾਰੀ ਅਮਲਾ ਫੈਲਾ ਅਤੇ ਉੱਚ ਅਧਿਕਾਰੀ ਪਹੁੰਚੇ ਹੋਏ ਸਨ, ਜਿਨ੍ਹਾਂ ਵੱਲੋਂ ਲੋਕਾਂ ਦੀਆਂ ਸ਼ਿਕਾਇਤਾਂ ਸੁਣੀਆਂ ਗਈਆਂ ਅਤੇ ਮੌਕੇ ਤੇ ਹੀ ਨਿਪਟਾਰਾ ਕੀਤਾ ਗਿਆ। ਮੀਡੀਆ ਨਾਲ ਗੱਲਬਾਤ ਕਰਦਿਆਂ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਨੇ ਡੇਰਾ ਬਾਬਾ ਨਾਨਕ ਜਿਮਨੀ ਚੋਣ ਦੇ ਪੁੱਛੇ ਗਏ ਸਵਾਲਾਂ ਦਾ ਜਵਾਬ ਦਿੰਦਿਆਂ ਕਿਹਾ ਕਿ ਆਮ ਆਦਮੀ ਪਾਰਟੀ ਉਸ ਵਿਅਕਤੀ ਨੂੰ ਟਿਕਟ ਦੇਵੇਗੀ ਜੋ ਜਿੱਤਣ ਦੇ ਸਮਰੱਥ ਹੋਵੇਗਾ। ਉਹਨਾਂ ਕਿਹਾ ਕਿ ਡੇਰਾ ਬਾਬਾ ਨਾਨਕ ਦੀ ਉਮੀਦਵਾਰ ਨੂੰ ਲੈ ਕੇ ਸਰਵੇ ਚੱਲ ਰਹੇ ਹਨ ਅਤੇ ਪਾਰਟੀ ਦੀ ਟਿਕਟ ਉਸ ਨੂੰ ਦਿੱਤੀ ਜਾਵੇਗੀ ਜੋ ਜਿੱਤਣ ਦੇ ਸਮਰੱਥ ਹੋਵੇਗਾ। ਜਦ ਪੱਤਰਕਾਰਾਂ ਨੇ ਉਹਨਾਂ ਨੂੰ ਬਾਹਰੀ ਵਿਅਕਤੀ ਆਉਣ ਵੱਲੋਂ ਪੁੱਛਿਆ ਤਾਂ ਉਹਨਾਂ ਨੇ ਕਿਹਾ ਕਿ ਹਰ ਵਿਅਕਤੀ ਦਾ ਆਮ ਆਦਮੀ ਪਾਰਟੀ 'ਚ ਆਉਣ ਤੇ ਸਵਾਗਤ ਹੋਵੇਗਾ, ਪਰ ਟਿਕਟ ਉਸ ਨੂੰ ਮਿਲੇਗੀ ਜੋ ਸਰਵੇ 'ਚ ਜਿੱਤ ਦੇ ਸਮਰੱਥ ਹੋਵੇਗਾ। ਮੀਡੀਆ ਨਾਲ ਗੱਲਬਾਤ ਕਰਦਿਆਂ ਬਟਾਲਾ ਦੇ ਐਮਐਲਏ ਸ਼ੈਰੀ ਕਲਸੀ ਨੇ ਕਿਹਾ ਕਿ ਆਮ ਆਦਮੀ ਪਾਰਟੀ ਦੇ ਪਰਿਵਾਰ ਵਿੱਚੋਂ ਹੀ ਡੇਰਾ ਬਾਬਾ ਨਾਨਕ ਜਿਮਨੀ ਚੋਣ ਦਾ ਉਮੀਦਵਾਰ ਹੋਵੇਗਾ ਅਤੇ ਵੱਡੀ ਲੀਡ ਨਾਲ ਉਹ ਜਿੱਤ ਪ੍ਰਾਪਤ ਕਰੇਗਾ।
ਕੈਂਪ ਲਾਇਆ ਡੇਰਾ ਬਾਬਾ ਨਾਨਕ ਦੇ ਵਿੱਚ। ਸਾਰੇ ਜ਼ਿਲ੍ਹੇ ਦੇ ਅਫਸਰ ਜਿਹੜੇ ਆ, ਡੇਰਾ ਬਾਬਾ ਨਾਨਕ ਨਾਲ ਸੰਬੰਧਿਤ ਜਿੰਨੇ ਅਫਸਰ ਨੇ, ਡੀ ਸਾਹਿਬ ਨੇ, ਐਸਡੀਐਮ ਸਾਹਿਬ ਨੇ, ਸਾਡੇ ਰੂਰਲ ਡਿਵੈਲਪਮੈਂਟ ਵਾਲੇ ਆ, ਸਾਡੇ ਮੰਡੀ ਬੋਰਡ ਆ, ਜਿੰਨੇ ਵੀ ਆ, ਅਸੀਂ ਕੈਂਪ ਲਾਇਆ ਲੋਕਾਂ ਦੀਆਂ ਸ਼ਿਕਾਇਤਾਂ ਸੁਣਨ ਵਾਸਤੇ, ਨਿਪਟਾਰਾ ਕਰਨ ਵਾਸਤੇ ਕਿ ਪਿੰਡ ਦਾ ਕੀ ਕੰਮ ਆ, ਕੀ ਨਹੀਂ ਕਿਸੇ ਦਾ ਕੰਮ ਹੋਇਆ, ਕਿਉਂਕਿ ਬਹੁਤ ਲੋਕ ਕਾਲਾਂ ਕਰੀ ਜਾਂਦੇ ਸੀ ਜੀ ਸਾਡਾ ਆਹ ਕੰਮ ਨਹੀਂ ਹੋ ਰਿਹਾ ਜੀ ਸਾਡਾ। ਅਸੀਂ ਕਿਹਾ ਇੱਕ ਦਿਨ ਕੈਂਪ ਲਾ ਦਿੰਦੇ, ਤੁਸੀਂ ਲਿਖ ਕੇ ਲਿਆਓ। ਸੋ ਅੱਜ ਲਿਖ ਕੇ ਲਿਆ ਰਹੇ ਔਰ ਅਸੀਂ ਇਹਨਾਂ ਦਾ ਸਾਰਿਆਂ ਦਾ ਨਿਪਟਾਰਾ ਜਿਹੜਾ ਇੱਕ ਮਹੀਨੇ ਦੇ ਵਿੱਚ ਵਿੱਚ ਜਿੰਨੀਆਂ ਵੀ ਅੱਜ ਕੰਪਲੇਂਟਸ ਆਉਣਗੀਆਂ, ਸ਼ਿਕਾਇਤਾਂ ਆਉਣਗੀਆਂ, ਸਰਕਾਰ ਨੇ ਫੈਸਲਾ ਕੀਤਾ, ਸਾਡੇ ਮੁੱਖ ਮੰਤਰੀ ਸਾਹਿਬ ਨੇ, ਮਾਨ ਸਾਹਿਬ ਨੇ ਫੈਸਲਾ ਕੀਤਾ ਕਿ ਇੱਕ ਮਹੀਨੇ ਦੇ ਵਿੱਚ ਵਿੱਚ ਸਾਰੀਆਂ ਸਮੱਸਿਆਵਾਂ ਜਿਹੜੀਆਂ ਜਿੱਥੇ ਵੀ ਰਹਿੰਦੀਆਂ, ਅਸੀਂ ਰੋਜ਼ ਲਾਉਂਦੇ। ਪਰਸੋਂ ਹੀ ਨਾਲੇ ਲਾਇਆ ਸੀ ਮੈਂ ਕੈਂਪ, ਅਸੀਂ ਲਾਉਂਦੇ ਰੋਜ਼ ਲੋਕਾਂ ਦੀਆਂ ਸ਼ਿਕਾਇਤਾਂ ਸੁਣਦੇ। ਸੋ ਅੱਜ ਡੇਰੇ ਦੀ ਵਾਰੀ ਹੈ, ਜਿੰਨੀਆਂ ਵੀ ਕੰਪਲੇਂਟਸ ਆਉਣਗੀਆਂ ਇੱਕ ਮਹੀਨੇ ਦੇ ਵਿੱਚ ਵਿੱਚ।
ਜਿਮਨੀ ਚੋਣ ਕਰਕੇ
ਨਹੀਂ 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 ਜਿਮਨੀ ਚੋਣ ਨੂੰ ਕਰਨਾ ਸਰ, ਸਾਡਾ ਵਿਕਾਸ ਦਾ ਏਜੰਡਾ ਯਾਰ, ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ। ਅਸੀਂ ਰੋਜ਼ ਹੀ ਲਾਉਂਦੇ, ਮੈਂ ਤੁਹਾਡੇ ਗੁਆਂਢ ਰਮਦਾਸ ਅਜੇ ਪਰਸੋਂ ਲਾਇਆ। ਅਸੀਂ ਰੋਜ਼ ਕੈਂਪ ਲਾਉਂਦੇ ਹਾਂ ਰੋਜ਼ ਹੀ, ਕਿਉਂਕਿ ਡੇਰੇ ਬਾਬਾ ਨਾਨਕ ਦੇ ਬਹੁਤ ਸਾਰੇ ਆਪਣੇ ਕੋਲ ਜਾਂਦੇ ਸੀ ਵਿਅਕਤੀ, ਤੇ ਉਹਨਾਂ ਨੂੰ ਅਸੀਂ ਕਿਹਾ ਚੱਲ ਇੱਕ ਦਿਨ ਲਾ ਲੈਂਦੇ ਹਾਂ, ਸਾਰੇ ਇੱਥੇ ਆ ਜਾਣ ਤੇ ਜੋ ਵੀ ਆ ਉਹਨਾਂ ਦੇ ਕੰਮ ਕਾਰ ਆਪਾਂ ਕਰ ਰਹੇ। ਕੋਈ
ਪੰਚਾਇਤੀ ਚੋਣਾਂ ਬਾਰੇ ਕੀ ਕਹਿੰਦੇ, ਕਦੋਂ ਕਰਾਈਆਂ ਜਾਣਗੀਆਂ?
ਮੇਰਾ ਖਿਆਲ ਹੈ ਇਸ ਸਾਲ ਦੇ ਐਂਡ 'ਚ
ਹੋ ਜਾਣਗੀਆਂ। ਸਰ, ਇੱਕ ਜਿਮਨੀ ਚੋਣ ਆ ਰਹੀ ਹੈ ਤੇ ਡੇਰਾ ਬਾਬਾ ਨਾਨਕ ਹਾਲੇ ਤੱਕ ਕੈਂਡੀਡੇਟ ਅਨਾਉਂਸ ਨਹੀਂ ਕੀਤਾ।
ਨਹੀਂ ਨਹੀਂ, ਕੈਂਡੀਡੇਟ ਅਜੇ ਤੇ ਪ੍ਰਕਿਰਿਆ ਸ਼ੁਰੂ ਸ਼ੁਰੂ ਨਹੀਂ ਹੋਈ ਹੈ। ਜਦੋਂ ਪ੍ਰਕਿਰਿਆ ਸ਼ੁਰੂ ਹੋ ਗਈ, ਪਾਰਟੀ ਸਰਵੇ ਕਰ ਰਹੀ ਹੈ, ਜਿਹੜਾ ਪਾਰਟੀ ਨੂੰ ਵਧੀਆ ਉਮੀਦਵਾਰ ਲੱਗਾ ਪਾਰਟੀ ਚੋਂ। ਸਾਡੀ ਪਾਰਟੀ ਬਹੁਤ ਵਧੀਆ ਯੂਨਿਟ ਹੈ ਇੱਥੇ, ਬੜੇ ਵਧੀਆ ਬੜੇ ਬੰਦੇ ਕੰਮ ਕਰਨ ਵਾਲੇ ਆ। ਸੋ ਪਾਰਟੀ ਆਪਣਾ ਐਨਾਲਿਸਿਸ ਕਰਕੇ, ਆਪਣਾ ਸਰਵੇ ਕਰਕੇ, ਜਿਹੜੇ ਵੀ ਬੰਦੇ ਦਾ ਅੱਗੇ ਸਰਵੇ ਆਇਆ ਉਹਨੂੰ।
ਦੂਜੀ ਪਾਰਟੀਆਂ ਦੇ ਬੰਦੇ ਬੜੇ ਤਰਲੋਮੱਛੀ ਹੁੰਦੇ, ਕਿਤੇ ਇਰਾਦਾ ਤਾਂ ਨਹੀਂ ਬਦਲਦੇ?
ਨਹੀਂ ਨਹੀਂ, ਕੋਈ ਤਰਲੋ ਮੱਛੀ ਹੋਵੇ ਨਾ ਹੋਵੇ, ਵੈਸੇ ਤੇ ਅਸੀਂ ਮਤਲਬ ਹਰ ਇੱਕ ਨੂੰ ਕਹਿੰਦੇ ਜਿਹੜਾ ਪੰਜਾਬ ਦਾ ਭਲਾ ਚਾਹੁੰਦਾ ਹੋਵੇ, ਸਭ ਲਈ ਦਰਵਾਜ਼ੇ ਖੁੱਲੇ ਆ। ਪਰ ਅਸੀਂ ਟਿਕਟ ਜੋ ਆ ਸਾਡੀ ਪਾਰਟੀ ਸਰਵੇ ਕਰਕੇ ਦਊਗੀ, ਜਿਹੜਾ ਬੰਦਾ ਜਿੱਤਣ ਵਾਲਾ ਉਹਨੂੰ ਅਸੀਂ ਟਿਕਟ।
ਇੱਕ ਸਰ, ਇੱਥੇ ਤੁਸੀਂ ਆਏ ਹੋ ਤੇ ਡੇਰਾ ਬਾਬਾ ਨਾਨਕ ਇਤਿਹਾਸਕ ਨਗਰੀ ਦੇ ਨਾਲ ਨਾਰੋਵਾਲ ਚਾਰ ਕਿਲੋਮੀਟਰ ਤੇ ਆ। ਉੱਥੇ ਚਾਰ ਯੂਨੀਵਰਸਿਟੀਆਂ ਨੇ, ਇੱਥੇ ਇੱਕ ਕਾਲਜ ਵੀ ਨਹੀਂ ਹੈਗਾ, ਜਿਹੜਾ ਕਿ ਇਤਿਹਾਸਕ ਇੰਟਰਨੈਸ਼ਨਲ ਸਿਟੀ ਹੈ ਡੇਰਾ ਬਾਬਾ। ਲੜਕੀਆਂ ਤੋਂ ਪੰਜਾਹ ਕਿਲੋਮੀਟਰ ਜਾਂਦੀਆਂ ਨੇ ਬ- ਅੰਮ੍ਰਿਤਸਰ ਜਾਂ ਗੁਰਦਾਸਪੁਰ ਪੜ੍ਹਨ ਵਾਸਤੇ। ਉਹਦੇ ਬਾਰੇ ਕੁਝ ਕਰ ਰਹੇ ਹੋ?
ਨਹੀਂ ਨਹੀਂ, ਕੋਈ ਨਹੀਂ, ਕਰਾਂਗੇ। ਉਹਦੇ ਬਾਰੇ ਦੇਖ ਲੈਂਦੇ ਅਸੀਂ, ਉਹਦੀ ਪ੍ਰਪੋਜ਼ਲ ਬਣਾਉਂਦੇ। ਡੀ ਸਾਹਿਬ ਬੈਠੇ, ਅੱਜ ਹੀ ਦੇਖ ਲੈਂਦੇ ਆ। ਇਸ ਤੋਂ ਬਾਅਦ ਜੇ ਉੱਥੇ ਕੋਈ ਕਾਲਜ ਦੀ ਜ਼ਰੂਰਤ ਹੋਈ ਤੇ ਆਪਾਂ ਜ਼ਰੂਰ ਕਰਾਵਾਂਗੇ। ਕੋਈ ਨਹੀਂ, ਕਿਉਂ ਨਹੀਂ ਕਰਾਵਾਂਗੇ, ਕਰਾਵਾਂਗੇ। ਅਸੀਂ ਕੈਂਪ ਇਸੇ ਕਰਕੇ ਲਾਇਆ, ਸਾਡੇ ਕੋਲ ਬਹੁਤ ਆਈਆਂ ਆਧਾਰ ਕਾਰਡ ਵਾਲੀਆਂ। ਆਧਾਰ ਕਾਰਡ ਜਿਹੜਾ ਉਹ ਉਹਦਾ ਅਸੀਂ ਕੀ ਕਰਦੇ ਹਾਂ ਕਿ ਪਿੰਡ ਵਾਈਜ਼ ਆਪਣੇ ਕਹਿ ਕੇ, ਆਪਣੇ ਮਹਿਕਮੇ ਨੂੰ ਕਹਿ ਕੇ ਉਹਦਾ ਕੈਂਪ ਵੀ ਬਕਾਇਦਾ ਲਵਾ ਦਿੰਦੇ। ਪਰ ਅੱਜ ਵੀ ਬੜੀਆਂ ਦਰਖਾਸਤਾਂ ਆਈਆਂ ਜਿਹੜੇ ਲੋਕ ਕਹਿੰਦੇ ਸਾਡਾ ਆਧਾਰ ਕਾਰਡ ਬਣਨਾ ਚਾਹੀਦਾ, ਪਰ ਅਸੀਂ ਜੇ ਕੋਈ ਆਧਾਰ ਕਾਰਡਾਂ ਦੇ ਨਾਂ ਦੇ ਉੱਤੇ ਲੁੱਟ ਖਸੁੱਟ ਕਰਦਾ, ਉਹ ਨਹੀਂ ਕਰਦੇ।
ਧਾਲੀਵਾਲ ਸਾਹਿਬ, ਹੈਰੀਟੇਜ ਸਟਰੀਟ ਬਣਾਈ ਹੈ ਬਹੁਤ ਸੋਹਣੀ ਡੇਰਾ ਬਾਬਾ ਨਾਨਕ ਦੀ, ਪਰ ਜਿਹੜੇ ਦੁਕਾਨਦਾਰ ਨੇ ਉਹਨਾਂ ਨੇ ਕਰੋਸਮੈਂਟ ਕੀਤੀ ਹੈ, ਸਬਜ਼ੀ ਵਾਲੇ, ਫਰੂਟ ਵਾਲੇ, ਭਾਂਡਿਆਂ ਵਾਲੇ, ਉਹਨਾਂ ਬਾਰੇ ਕੁਝ ਕਰ ਰਹੇ ਹੋ ਠੋਸ ਕਾਰਵਾਈ?
ਨਹੀਂ, ਉਹਨਾਂ ਨੂੰ ਇੱਕ ਵਾਰ ਸੱਦ ਕੇ ਕਹਾਂਗੇ ਕਿ ਭਾਈ ਸਾਹਿਬ, ਤੁਹਾਡੇ ਗਾੜੀ ਹੱਥ ਜੋੜੇ, ਕਿਉਂਕਿ ਡੇਰਾ ਬਾਬਾ ਨਾਨਕ ਬਹੁਤ ਵੱਡਾ ਇਤਿਹਾਸਕ ਸਾਡੇ ਪਹਿਲੀ ਪਾਤਸ਼ਾਹੀ ਦਾ ਘਰ ਹੈ, ਤੇ ਹੱਥ ਜੋੜ ਕੇ ਕਹਾਂਗੇ। ਜੇ ਕੋਈ ਫੇਰ ਉਹਨਾਂ ਮੰਨੂਗਾ ਤਾਂ ਫੇਰ ਤਾਂ ਵੀ ਕਾਨੂੰਨੀ ਕਾਰਵਾਈ ਕਰਾਂਗੇ। ਪਹਿਲਾਂ ਹੱਥ ਜੋੜ ਕੇ ਕਹਾਂਗੇ।
ਧੰਨਵਾਦ।
ਹਾਂ।
ਬਿਲਕੁਲ ਜੀ, ਅੱਜ ਲੋਕਾਂ ਦੀਆਂ ਸਮੱਸਿਆਵਾਂ ਜਿਹੜੀਆਂ ਨੇ ਕਾਫੀ ਲੰਮੇ ਸਮੇਂ ਤੋਂ ਪੈਂਡਿੰਗ ਆ ਤੇ ਉਹ ਬਾਰ-ਬਾਰ ਸਾਨੂੰ ਕੰਪਲੇਂਟਾਂ ਆ ਰਹੀਆਂ ਸੀ। ਸੋ ਸੋ ਅੱਜ ਅਫਸਰ ਸਾਹਿਬਾਨਾਂ ਨੂੰ ਸਾਰਿਆਂ ਨੂੰ ਨਾਲ ਲੈ ਕੇ ਉਹ ਕੰਪਲੇਂਟਾਂ ਨੋਟ ਕਰ ਰਹੇ ਆ ਔਰ ਉਹਨਾਂ ਨੂੰ ਬਹੁਤ ਜਲਦ ਜਿਹੜਾ ਕਵਰ ਕਰਾਂਗੇ।
ਤੇ ਤੁਹਾਨੂੰ ਲੱਗਦਾ ਨਹੀਂ ਕਿ ਜਿਮਨੀ ਚੋਣਾਂ ਕਰਕੇ ਸਾਰਾ ਹੋ ਰਿਹਾ ਜਾਂ ਵੈਸੇ ਰੂਟੀਨ ਦੇ ਵਿੱਚ?
ਇਹ ਦੇਖੋ ਜੀ, ਗੱਲ ਦੱਸਾਂ ਕੀ ਹੈ ਜੀ, ਚਾਹੇ ਜਿਮਨੀ ਚੋਣਾਂ ਹੋਣ, ਕੰਮ ਤੇ ਕੰਮ ਹੀ ਹੈ, ਠੀਕ ਹੈ। ਜਿਹੜੇ ਲੰਮੇ ਸਮੇਂ ਤੇ ਰੁਕੇ ਹੋਏ ਕੰਮ ਨੇ, ਉਹਨਾਂ ਨੂੰ ਤਰਜੀਹ ਦੇ ਕੇ ਕੰਮ ਕਰਾਈਏ। ਜਿਹਦੀ ਹੁਣ ਗਲੀ ਟੁੱਟੀ ਆ, ਉਹਨੂੰ ਚੋਣਾਂ ਨਾਲ ਥੋੜਾ ਮਤਲਬ ਆ, ਉਹਨੂੰ ਤਾਂ ਗਲੀ ਨਾਲ ਮਤਲਬ ਆ ਵੀ ਮੇਰੀ ਗਲੀ ਬਣਨੀ ਚਾਹੀਦੀ।
ਬਿਲਕੁਲ ਠੀਕ ਗੱਲ ਹੈ, ਪਰ ਕੈਂਡੀਡੇਟ ਜਿਹੜਾ ਅ, ਹਲਕੇ ਦਾ ਕੋਈ ਹਾਲੇ ਤੱਕ ਅਨਾਉਂਸ ਨਹੀਂ ਹੋਇਆ, ਉਹਦੇ ਬਾਰੇ?
ਦੇਖੋ ਜੀ, ਹੱਲੇ ਅਹ, ਉਹ ਪਾਰਟੀ ਡਿਸਾਈਡ ਕਰੂਗੀ। ਇਹ ਸਾਰਾ ਸਾਡਾ ਡੇਰਾ ਬਾਬਾ ਨਾਨਕ ਦਾ ਸਾਰਾ ਪਰਿਵਾਰ ਆ, ਜਿਹੜੇ ਮੇਨ ਮੇਨ ਮੋਹਤਬਾਰ ਆਏ ਨੇ, ਆਪੋ ਆਪਣੇ ਪਿੰਡਾਂ ਦੇ ਕੰਮ ਲੈ ਕੇ ਆਏ ਨੇ, ਠੀਕ ਆ। ਔਰ ਮੈਨੂੰ ਖੁਸ਼ੀ ਹੈ ਵੀ ਜਿਨ੍ਹਾਂ ਨੂੰ ਅਹ, ਅਗਾਂਹ ਵਧੂ ਜਿਨ੍ਹਾਂ ਦੀ ਸੋਚ ਆ, ਉਹ ਆਪ ਹੀ ਫਾਈਲਾਂ ਲੈ ਕੇ ਆਉਂਦੇ ਨੇ। ਆਪਣੇ ਪਿੰਡ ਦੇ ਜਿਹੜੇ ਅਹ, ਸਾਡੇ ਮੋਹਤਬਾਰ ਜਿਹੜੇ ਆ, ਉਹ ਲੋਕਾਂ ਦੀਆਂ ਸਮੱਸਿਆਵਾਂ ਸੁਣ ਕੇ ਉਹਨਾਂ ਦੇ ਕੰਮਾਂ ਨੂੰ ਤਰਜੀਹ ਦੇ ਰਹੇ।
ਪੰਚਾਇਤੀ ਚੋਣਾਂ ਬਾਰੇ ਕਦੋਂ ਪੰਚਾਇਤੀ ਚੋਣਾਂ ਹੋਣਗੀਆਂ?
ਇਹ ਅਹ, ਮੈਨੂੰ ਲੱਗਦਾ ਵੀ ਥੋੜਾ ਚਿਰ ਤੱਕ ਸ਼ਾਇਦ ਉਹ ਵੀ ਅਨਾਉਂਸਮੈਂਟ ਹੋ ਜਾਵੇ।
ਟਾਈਮ ਸਮੇਂ ਸਮੇਂ।
ਹਾਲੇ ਨਹੀਂ, ਉਹ ਕਿਉਂਕਿ ਇਹ ਹਾਈ ਕਮਾਂਡ ਨੇ ਡਿਸਾਈਡ ਕਰਨਾ। ਮੈਂ ਐਵੇਂ ਟਾਈਮ ਦੇ ਕੇ ਹੋਰ ਵਾਧਾ ਘਾਟਾ ਦੇ ਦਈਏ ਤੇ ਬਾਅਦ ਵਿੱਚ ਫਿਰ ਰੌਲਾ ਰੱਪਾ ਪੈ ਜਾਵੇ, ਛੇਤੀ ਕਹਿ ਗਿਆ ਸੀ ਸ਼ੈਰੀ ਕਲਸੀ।